ਕਹਿੰਦਾ ਬਾਲਟੀਆਂ ਬੂਟੀਆਂ ਪਹਿਲੇ ਭਰ ਕੇ ਰੱਖੀਆਂ ਤੂੰ ਤਾਂ। ਜੋਤੀ ਤੂੰ ਵੀ ਨਹਾਲਾ ਨਹਾਲਾ ਤੇ ਜੋਤੀ ਵੀ ਨਿਕਲਿਆ ਬਾਹਰ ਅੱਜ, ਨਿਕਲਿਆ ਬਾਹਰ ਪੱਧਰੇ ਆ ਨਾ, ਲੁਕੀ ਜਾਣਾ ਤੂੰ ਤਾਂ ਇੱਥੇ। ਜੋਤੀ ਕਿਦਾਂ ਮੀਂਹ ਵਧੀਆ ਲੱਗਾ ਅੱਜ ਫੇ?
ਨਜ਼ਾਰੇ ਧੰਨ ਧੰਨ ਹੋਈ ਪਈ ਆ। ਮੈਂ ਕਿਹਾ ਭਾਜੀ ਹੋਰ ਕੀ ਧੰਨ ਹੋ ਗਿਆ।
ਜ਼ਿਆਦਾ ਹੋ ਗਏ ਤਾਂ ਤਾਂ ਤੇਰੀ ਤਾਂ ਮੈਨੂੰ ਲੱਗਦਾ।
ਦੇਖੋ ਸਾਰਾ ਪਾਣੀ ਅੰਦਰ ਅੱਜ ਨੇ ਰੱਬ ਨੇ ਗੱਜ ਖੋਲ ਤੇ ਅੱਜ ਤਾਂ।
ਓ ਹੋ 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 ਹੋ,
ਅੰਕਲ ਤਾਂ ਆਏ ਤਾਂ ਉਹ ਕੀ ਕਹਿੰਦੇ ਹੁੰਦੇ ਆ, ਬੋਰ ਕਰਨ ਵਾਲਾ ਹਿਸਾਬ ਆ।
ਆਹ ਤਾਂ ਬੱਲੇ ਬੱਲੇ ਕਰਦੀ ਲਿਆ ਤਾਂ। ਇਹ ਇਹਦਾ ਡੈਮ ਵਾਲਾ ਕੰਮ ਹੋ ਗਿਆ। ਲੈ ਤਾਂ ਮਿੰਟ ਨਹੀਂ ਲੱਗਾ ਤਾਂ ਹੈ, ਅੱਧੇ ਮਿੰਟ 'ਚ ਬਾਲਟੀ ਭਰ ਗਈ।
ਆਏ ਤਾਂ ਮੋਟਰਸਾਈਕਲ ਚੱਲ ਪਈਆਂ।
ਫਿਕਰ ਪੈ ਗਿਆ ਮੀਂਹ ਦਾ।
ਹੋਰ ਕਿਆ,
ਇਹ ਵੀ ਕਹਿੰਦਾ ਮੀਂਹ ਨਹੀਂ ਪੈਂਦਾ ਹੈ।
ਆਹ ਲਫਾਫੇ ਲਫੂਫੇ ਵੀ ਉੱਧਰ ਨੂੰ ਤੁਰੇ ਜਾਂਦੇ ਭਾਜੀ। ਉਹਦਾ ਪਾਣੀ ਖੜੀ ਹੋ ਗਿਆ, ਹੁਣ ਤਾਂ ਨਾਲੀਆਂ ਹੋ ਜਾਂਦੀਆਂ ਭਾਜੀ।
ਫੋਟੋ ਬੜੀ ਫੋਟੋ ਬੜੀ ਸੋਹਣੀ ਆਉਂਦੀ ਤੇਰੀ ਤਾਂ। ਕਿਵੇਂ ਆ ਤੂੰ ਆਤਾ ਮੀਂਹ
ਨਜ਼ਾਰੇ ਵੱਧ ਗਏ ਨਜ਼ਾਰੇ, ਅੱਜ ਤਸੱਲੀ ਹੋਈ ਆ।
ਕਿੱਦਾਂ ਹਾਲ ਹੈ?
ਵਿੱਚ ਇੰਨਾ ਕੀ ਹੁੰਦਾ ਪਾਣੀ।
ਹਾਂ, ਦਸ ਕੁ ਮਿੰਟਾਂ ਦੇ ਵਿੱਚ ਹੀ ਸਾਰਾ ਪਾਣੀ ਚੰਗਾ ਪਾਣੀ ਹੈ। ਇੱਧਰ ਵੀ ਚੰਗਾ ਪਾਣੀ ਖੜਾ ਆ।
ਇੱਧਰ ਪਾਣੀ ਬਹੁਤ ਆਣਾ।
ਇਹ ਆ ਪੱਤੀ ਰੌਲ ਕੀ। ਓ ਹੋ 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 ਹੋ।
ਮੀਂਹ ਬਹੁਤ ਵਧੀਆ ਧੰਨ ਧੰਨ ਕਰਾਤੀ ਮੀਂਹ ਨੇ, ਆਹ ਦੁਕਾਨਾਂ ਤੇ ਪਾਣੀ ਆਉਣ ਲਾਤਾ।
ਹਾਂ ਵੀ ਜੱਸ ਸਿੰਘ
ਜੁੱਤੀ ਤਾਂ ਜੁੱਤੀ ਤਾਂ ਦੁਕਾਨ ਦੱਬ ਗਈ, ਪਾਣੀ ਮੈਂ ਹੀ ਕੱਢਿਆ ਅੰਦਰੋਂ।
ਆਹ ਤਾਂ ਵੀ ਅੰਕਲ ਨੇ ਪਰਨਾਲੇ ਖੋਲ ਖੋਲ ਕੇ ਅੱਜ ਪਾਣੀ ਕੱਢਿਆ।
ਦਰਸ਼ਨ ਕਿੱਦਾਂ ਰਿਹਾ ਮੀਂਹ ਅੱਜ? ਵੇ ਲਿਆ ਨਜ਼ਾਰਾ ਮੀਂਹ ਦਾ? ਮੀਂਹ ਦਾ ਲਿਆ ਨਜ਼ਾਰਾ ਮੈਂ ਕਿਹਾ ਵਧੀਆ ਪਿਆ ਮੀਂਹ।
ਹਾਂਜੀ ਹਾਂਜੀ ਹਾਂਜੀ।
ਮੌਸਮ ਹਜੇ ਵੀ ਵਧੀਆ ਆ, ਜ਼ਰੂਰ ਜੇ ਰਾਤ ਨੂੰ ਵੀ ਮੀਂਹ ਪੈ ਜਾਵੇ ਤਾਂ ਹੋਰ ਜ਼ਿਆਦਾ ਵਧੀਆ ਹੋ ਜਾਊਗਾ। ਜੋਤੀ ਤੂੰ ਤਾਂ ਨਹੀਂ ਕਹਿਣਾ ਕੁਛ?
ਮੈਂ ਜੀ ਧੰਨਵਾਦ।
ਆਪਣੀ ਮਸ਼ਹੂਰੀ ਕਰਦੇ ਵੀ ਇਹ ਬੰਦਾ ਏਸੀ ਰੈਫਰੀਜਰੇਟਰ ਦਾ ਕੰਮ ਕਰਦਾ ਹੈ ਨਾ, ਮੇਰਾ ਗੁਆਂਢੀ ਆ ਤੇ ਜ਼ਰੂਰ ਬੰਦੇ ਨੂੰ ਸੇਵਾ ਦਾ ਮੌਕਾ ਦਿਓ।
ਹਾਂਜੀ ਹਾਂਜੀ, ਕੰਮ ਕੁਮ ਕਰਨ ਲਈ ਸੰਪਰਕ ਕਰਿਓ।
ਹਾਂ, ਦਰਸ਼ਨ ਸਾਡਾ ਹੈਗਾ, ਦਰਸ਼ਨ ਤੇਰੀ ਕਾਹਦਾ ਕੰਮ ਹੈ? ਇਹ ਸਟੋ
ਮੇਰਾ ਜੀ ਗੈਸ ਚੁੱਲ੍ਹੇ ਸਿਲੰਡਰ ਦੇ ਰਿਪੇਅਰ ਕਰਨੇ, ਗੈਸ ਗੀਜ਼ਰ ਸਹੀ ਕਰਨੇ।
ਹਾਂ, ਇਹ ਗੈਸ ਗੀਜ਼ਰ ਸਾਰਾ ਕੁਝ ਸੈੱਟ ਕਰਦਾ ਆ ਚੁੱਲ੍ਹਿਆਂ ਦਾ।
ਹਾਂਜੀ, ਆਹੋ ਜੀ।
ਆਹ ਸਾਡਾ ਡਰਾਈਵਰ ਵੀਰ ਆ, ਇਹ ਗੱਡੀ ਦਾ ਲੈ ਕੇ ਜਾਂਦਾ ਗੇੜਾ। ਕਿਤੇ ਦਿੱਲੀ ਨੂੰ ਜਾਂਦਾ, ਕਿੱਥੇ ਜਾਂਦਾ?
ਬਿਲਕੁਲ ਬਿਲਕੁਲ, ਜਿੱਥੇ ਮਰਜ਼ੀ ਕਹਿਣਗੇ ਉੱਥੇ ਚੱਲ ਜਾਂਗੇ।
ਇਹ ਆਲ ਰਾਊਂਡਰ ਗੇੜੇ ਡਰਾਈਵਰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੜੇ ਦਿਨਾਂ ਬਾਅਦ ਅੱਜ ਫੇਰ ਰੁੜਕਾ ਕਲਾਂ ਦੇ ਵਿੱਚ ਜਿਹੜਾ ਆ ਮੀਂਹ ਜਿਹੜਾ ਕਾਫੀ ਤੇਜ਼ ਪੈ ਰਿਹਾ ਅੱਜ ਤਾਂ। ਬੜੇ ਚਿਰਾਂ ਤੋਂ ਉਡੀਕਾਂ ਕਰਦੇ ਸੀ, ਉਹ ਅੱਜ ਪਰਨਾਲੇ ਚੱਲ ਪਏ ਆ।
ਐਤਕੀ ਇਹ ਵੀ ਵਧੀਆ ਜਿਹਾ ਭਰਮਾ ਜਿਹਾ ਵੀ ਹਜੇ ਤੱਕ ਪਿਆ ਨਹੀਂ ਸੀਗਾ, ਪਰ ਅੱਜ ਤਗੜਾ ਮੀਂਹ ਪੈ ਰਿਹਾ। ਜੋਤੀ ਕਿੱਦਾਂ? ਵੀਡੀਓ ਬਣਾ ਲਵਾਂ ਤੇਰੀ ਅੱਜ। ਅੱਜ ਪਰਨਾਲੇ ਚੱਲ ਪਏ ਆ, ਦੇਖ ਲਾ।
ਆ ਦੇਖੋ ਨਾ ਪਰਨਾਲਾ ਕਾਹਦਾ
ਹੈਂ, ਤੈਨੂੰ ਤਾਂ ਮੈਂ ਚਿਰਾਂ ਦਾ ਕਹਿੰਦਾ ਸੀ ਸੰਭਾਲ ਲੈ ਇਹਨੂੰ, ਕਰਾ ਲਾ ਕਰਾ ਲਾ ਠੀਕ।
ਓਏ ਬੰਦਾ ਨਹਾ ਲਵੇ ਭਾਵੇਂ ਜਿੰਨਾ ਮਰਜ਼ੀ ਥੱਲੇ ਖੜ ਕੇ।
ਹੋਰ ਅੱਜ ਸੱਚੀ ਨਹਾਉਣ ਵਾਲਾ ਹੀ ਮੌਸਮ ਆ। ਐਤਕੀ ਬਰਸਾਤ ਹਜੇ ਤੱਕ ਜਿਹੜੀ ਭਰਵੀਂ ਜਿਹੀ ਲੱਗੀ ਨਹੀਂ ਸੀ ਕੋਈ ਵੀ, ਇੱਕ ਦੋ ਮੀਂਹ ਪਏ ਬਸ ਸਾਰੇ, ਪਰ ਅੱਜ ਤਾਂ
ਅੱਜ ਬਹੁਤ ਬੱਲੇ ਬੱਲੇ ਹੋ ਗਈ।
ਹੁੰਮ ਵੀ ਬੜਾ ਹੋਇਆ ਸੀ। ਕਿੰਨੇ ਦਿਨ ਹੋ ਗਏ ਆ। ਆਹ ਬਲੈਤੀਆਂ ਦੀਆਂ ਕੋਠੀਆਂ ਆ, ਜੈਲਦਾਰਾਂ ਦੀ ਕੋਠੀ ਹੈ, ਉਹ ਪਿੰਦੇ ਦੀ ਕੋਠੀ ਆ। ਪਿੰਦਾ ਅੱਜ ਕੱਲ੍ਹ ਬਾਹਲਾ ਬਿਜੀ ਹੋਇਆ ਆ। ਪਿੰਦਾ ਸਿਆ ਵੀਡੀਓ ਦੇਖ ਲਈ ਬਈ। ਅਤੇ ਚਿੱਠੀ ਚਿੱਟੀ ਕੋਠੀ ਤੋਂ ਹੋ ਗਈ ਪਿੰਦੇ ਵਾਲੀ। ਦਰਸ਼ਨ ਕਿੱਦਾਂ ਨਹਾਉਣਾ ਨੀ, ਕਿੱਥੇ ਗਿਆ ਦਰਸ਼ਨ?
ਮੈਂ ਕਹਿੰਦਾ ਅੱਜ ਮੂਡ ਨਹੀਂ ਹੈਗਾ ਜਾ ਬਸ।
ਦਰਸ਼ਨ ਅੰਦਰ ਵੜ ਗਿਆ।
ਇਹ ਵੀ ਥੋੜੇ ਮੀਂਹ ਚ ਹੀ ਨਹਾਉਂਦਾ ਹੈ। ਜਾ ਵੜਿਆ
ਨਹੀਂ ਆ ਤਾਂ ਚੰਗਾ ਤੇਜ਼ ਲੱਗਾ ਹੋਇਆ ਪੈਣਾ ਅੱਜ ਇੱਧਰ।
ਦੁਕਾਨ ਦੇ ਅੰਦਰ ਚਲੇ ਗਿਆ ਪਾਣੀ ਉਹਦੇ।
ਹੈਂ, ਅੰਦਰ ਜਾਣਾ ਹੀ ਸੀ ਪਾਣੀ ਹੁਣ।
ਦੁਕਾਨ ਤੇ ਚਲੇ ਗਿਆ।
ਤੋ ਅੱਜ ਤਾਂ ਪਾਣੀ ਜਿਹੜਾ ਆ ਪਰਨਾਲੇ ਵੀ ਤੇਜ਼ ਚੱਲ ਪਿਆ ਤੇ ਆ ਜਿਹੜੀਆਂ ਨੀਵੀਆਂ ਦੁਕਾਨਾਂ ਸਾਡੀਆਂ, ਪਾਣੀ ਇੱਥੇ ਖੜ ਗਿਆ ਚੰਗਾ।
ਆਖਰ ਨਹੀਂ ਵੈਸੀ।
ਅੱਜ ਨਾਲਿਆਂ ਤੋਂ ਬਾਹਰ ਆ ਗਿਆ ਪਾਣੀ। ਨਿਕਲਿਆ ਦਰਸ਼ਨ ਬਾਹਰ। ਦਰਸ਼ਨ ਕਿੱਦਾਂ ਫਿਰ, ਨਹਾਊਂਗਾ ਕਿ ਨਹੀਂ ਹੁਣ? ਹੁਣ ਲੱਗਾ ਨਹਾਉਣ ਪਿਆ।
ਆਹੋ,
ਵਧੀਆ ਮੀਂਹ ਪੈ ਰਿਹਾ ਅੱਜ ਫੇ।
ਆਹ ਤਾਂ ਉੱਥੇ ਖੜਦੇ ਹੁੰਦੇ ਸੀ ਇਹ ਤਾਂ। ਹਾਂ,
ਨਾਲੇ ਥੱਲੇ ਆ ਕਹਿੰਦਾ ਬਾਲਟੀਆਂ ਬੂਟੀਆਂ ਪਹਿਲੇ ਭਰ ਕੇ ਰੱਖੀਆਂ ਤੂੰ ਤਾਂ।
ਸਾਨੂੰ ਤੇ ਚਾਹੀਦਾ ਹੁੰਦਾ ਪਾਣੀ ਕੂਲਰ ਵਾਸਤੇ।
ਅੱਛਾ,
ਆਹ ਤਾਂ ਜੋਤੀ ਵਰਮਾ।
ਹੈਂ, ਪਾਣੀ ਅੱਜ ਤਾਂ ਬਹਿ ਜਾ ਬਹਿ ਜਾ ਕਰਤੀ ਆ। ਇਹਦੇ ਤਾਂ ਪਾਣੀ ਖੜ ਗਿਆ ਚੰਗਾ। ਤੇ ਕਿੰਨੇ ਦਿਨਾਂ ਤੋਂ ਜਿਹੜਾ ਹੁਮਸ ਜਿਹੜਾ ਭਰਿਆ ਮੌਸਮ ਸੀਗਾ ਵੀ ਲੱਗਦਾ ਸੀ ਮੀਂਹ ਆਊਗਾ, ਤੇ ਅੱਜ ਮਹਾਰਾਜ ਨੇ ਕਿਰਪਾ ਕੀਤੀ ਹੈ ਤਾਂ ਹੁਣ ਮੀਂਹ ਚੰਗਾ ਵਰਿਆ। ਜੋਗਾ ਸਿੰਘ ਕਿੱਦਾਂ? ਆ ਜਾ ਤੂੰ ਵੀ ਉਰੇ, ਤੇਰੀ ਵੀਡੀਓ ਬਣਾ ਲਈ ਅੱਜ।
ਮੈਂ ਅੱਜ ਭਾਈ ਦੁਕਾਨ ਤੋਂ ਦੁਕਾਨ ਤੋਂ ਨਾ
ਹੈਂ, ਦੁਕਾਨ ਧੋਣੀ ਆ? ਦੁਕਾਨ ਆਪੇ ਧੋ ਹੋ ਜਾਣੀ ਆ।
ਮੀਂਹ ਤਾਂ ਆਪਾਂ ਧੋਣਾ ਜੇ ਦੁਕਾਨ ਆ ਗਿਆ ਇੱਧਰ ਨੂੰ ਵੀ।
ਹੈਂ, ਸਾਫ਼ ਹੋ ਗਿਆ ਤਾਂ ਮੀਂਹ ਵਧੀਆ ਪੈਂਦਾ ਇਹ ਲਾ।
ਜੋਤੀ ਤੂੰ ਵੀ ਨਹਾਲਾ ਨਹਾਲਾ ਤੇ ਜੋਤੀ ਵੀ ਨਿਕਲਿਆ ਬਾਹਰ ਅੱਜ, ਨਿਕਲਿਆ ਬਾਹਰ ਪੱਧਰੇ ਆ ਨਾ, ਲੁਕੀ ਜਾਣਾ ਤੂੰ ਤਾਂ ਇੱਥੇ।
ਆ ਵੀਡੀਓ ਦਿਖਾਓ, ਕਿਹੜਾ ਉੱਚੀਆਂ ਕਰਾਓ ਦੁਕਾਨਾਂ ਸਾਡੀਆਂ।
ਮੈਂ ਹੁਣ ਇਹ ਕੱਢਣਾ ਪਾਣੀ ਕਿੱਦਾਂ ਇੱਥੋਂ ਹੈ? ਪਾਣੀ ਆ ਤਾਂ ਬੱਲੇ ਬੱਲੇ ਹੋ ਗਈ, ਪਾਣੀ ਆ ਗਿਆ ਬਾਹਰ ਅੱਜ ਤਾਂ। ਜੋਤੀ ਕਿੱਦਾਂ ਮੀਂਹ ਵਧੀਆ ਲੱਗਾ ਅੱਜ ਫੇ?
ਨਜ਼ਾਰੇ ਧੰਨ ਧੰਨ ਹੋਈ ਪਈ ਆ। ਮੈਂ ਕਿਹਾ ਭਾਜੀ ਹੋਰ ਕੀ ਧੰਨ ਹੋ ਗਿਆ।
ਜ਼ਿਆਦਾ ਹੋ ਗਏ ਤਾਂ ਤਾਂ ਤੇਰੀ ਤੇ ਮੈਨੂੰ ਲੱਗਦਾ।
ਦੇਖੋ ਸਾਰਾ ਪਾਣੀ ਅੰਦਰ ਅੱਜ ਨੇ ਰੱਬ ਨੇ ਚੱਜ ਖੋਲ ਤੇ ਅੱਜ ਤਾਂ।
ਇਹ ਆ ਕਿ ਆ ਉੱਥੋਂ ਨਿਕਲਣਾ ਪਾਣੀ, ਬੋਤਲ ਫਸੀ ਹੋਈ ਆ ਉਧਰ ਦੀ।
ਡੰਡਾ ਜਿਹਾ ਲਾਈ ਆ ਸੋਤੀ।
ਬੋਤਲ ਕੱਢੀ ਨਹੀਂ ਅਜੇ, ਉਦੋਂ ਕੱਢੀ ਤਾਂ ਸੀ,
ਉਹ ਦੇਖੋ ਪਰਨਾਲੇ ਚੱਲਦੇ, ਲੱਗਦਾ
ਉਹ ਫੇਰ ਆ ਗਿਆ।
ਫੇਰ ਆ ਗਈ ਬੋਤਲ।
ਪਹਾੜਾਂ 'ਚ ਮੀਂਹ ਰਹਿ ਲੱਗਦਾ।
ਬੋਤਲ ਨਹੀਂ ਨਿਕਲਦੀ।
ਬੋਤਲ ਨਿਕਲਦੀ, ਬੋਤਲ ਕੱਢ ਦਿੰਦੇ ਆ ਹੁਣ।
ਅਰੇ ਗਾਣਿਆਂ ਜੋਗੇ ਨਹੀਂ ਹੋਏ।
ਗਾਣੇ ਜੋਗੇ ਹੋਏ ਨਹੀਂ ਅਜੇ। ਐਤਕੀ ਮੀਂਹ ਅਜੇ ਭਰਮਾ ਜਿਹਾ ਕੋਈ ਪਿਆ ਨਹੀਂ ਸੀਗਾ, ਸਾਉਣ ਸੁੱਕਾ ਲੰਘ ਗਿਆ ਸੀ ਤੇ ਹੁਣ ਭਾਦੋ ਚੱਲਦਾ ਪਿਆ ਆ।
ਹੂੰ
ਤੇ ਅੱਜ ਝੜੀ ਲੱਗੀ ਆ, ਦੇਖੋ
ਮੀਂਹ ਮੀਂਹ ਕਰਦੇ ਸੀ, ਮੀਂਹ ਨਹੀਂ ਪੈਂਦਾ। ਲਓ ਵੀ ਅੱਜ ਮੀਂਹ ਵੀ ਪੈ ਗਿਆ।
ਮੀਂਹ ਆ ਗਿਆ ਅੱਜ। ਤੇਰੀ ਦੁਕਾਨ ਤੇ ਬੱਲੇ ਬੱਲੇ ਕਰਤੀ ਆ ਅੱਜ, ਪਰਨਾਲੇ ਚੱਲ ਪਿਆ ਫੇ।
ਬੱਲੇ ਬੱਲੇ। ਹੋਰ ਆ ਲਓ ਜੀ ਅੰਕਲ।
ਇਹ ਆ ਲੈ ਚੱਕ, ਓਹੋ
ਉਹ ਬੱਲੇ ਬੱਲੇ ਅੰਕਲ,
ਤੇ ਪਾਣੀ ਫਿਰ ਚੋਣ ਲੱਗ ਪੈਂਦੇ ਛੱਤਾਂ।
ਹੈਂ
ਲੈ ਵੀ ਅੰਕਲ।
ਪਾਣੀ ਭਰਿਆ ਸੀ ਚੰਗਾ ਉੱਪਰ ਹੈ।
ਆਹ।
ਓਹੋ ਹੋ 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 ਹੋ,
ਅੰਕਲ ਤਾਂ ਆਏ ਤਾਂ ਉਹ ਕੀ ਕਹਿੰਦੇ ਹੁੰਦੇ ਆ, ਬੋਰ ਕਰਨ ਵਾਲਾ ਹਿਸਾਬ ਆ।
ਆਹ ਤਾਂ ਬੱਲੇ ਬੱਲੇ ਕਰਦੀ ਲੈ ਤਾਂ।
ਆ ਦੇਖ
ਇਹ ਇਹਦਾ ਡੈਮ ਵਾਲਾ ਕੰਮ ਹੋ ਗਿਆ।
ਭਾਈ ਹੋਰ ਨਾ ਧੋ ਲਈ ਕਿਤੇ,
ਆਹੋ ਇਹ ਤਾਂ ਹੈ। ਮੈਂ ਕਿਹਾ ਡੈਮ ਦਾ ਪਾਣੀ ਬਚਾ ਲਿਆ, ਬਾਲਟੀ ਭਰ ਰਿਹਾ ਹੁਣ ਲੈ, ਪਾਣੀ ਵਿਅਰਥ ਨਹੀਂ ਕਰਨਾ ਕਹਿੰਦਾ। ਲੈ ਤਾਂ ਮਿੰਟ ਨਹੀਂ ਲੱਗਾ ਤਾਂ ਹੈ, ਅੱਧੇ ਮਿੰਟ 'ਚ ਬਾਲਟੀ ਭਰ ਗਈ।
ਆਏ ਤਾਂ ਮੋਟਰਸਾਈਕਲ ਚੱਲ ਪਈਆਂ।
ਆਹ ਤਾਂ ਬਾਹਲਾ ਹੀ ਪਾਣੀ ਦੇ ਜਮਾ ਹੋਇਆ ਸੀ ਵਿੱਚ।
ਇਹ ਦੁਕਾਨ ਤੋਂ ਅੱਗੇ ਤੋਂ ਪਾਣੀ ਚਲਾ ਗਿਆ ਅੰਦਰ ਸਾਰਾ।
ਮੈਂ ਕੀ ਕਹਿੰਦਾ, ਇੰਨੀ ਪੱਲੀ ਕਿੱਥੋਂ ਆ?
ਇੱਥੇ ਜਾਣੇ ਮੂਹਰੇ ਏਦਾਂ ਚਲਾ ਲੈਣਾ ਬੋਲ ਰਿਹਾ ਬਸ ਮੈਂ
ਘੁੰਮਿਆ ਆ ਪਾਣੀ ਫੇਰ।
ਦੁਕਾਨ ਦੇਖ ਆਇਆ ਮੇਰੀ।
ਜੋਤੀ ਨੂੰ ਫਿਕਰ ਪੈ ਗਿਆ ਮੀਂਹ ਦਾ,
ਹੋਰ ਕਿਆ।
ਇਹ ਵੀ ਕਹਿੰਦਾ ਮੀਂਹ ਨਹੀਂ ਪੈਂਦਾ ਹੈ,
ਆਹ ਲਫਾਵੇ ਲਫੂਫੇ ਵੀ ਉੱਧਰ ਨੂੰ ਤੁਰੇ ਜਾਂਦੇ ਭਾਜੀ।
ਸਾਰੇ ਉੱਧਰ ਨਹੀਂ ਆਉਣੇ ਆ। ਚਲੋ ਗੱਡੀਆਂ ਵੀ ਹੁਣ
ਹੈਂ
ਗੱਡੀਆਂ ਵੀ ਧੋ ਹੋ ਗਈਆਂ।
ਚੱਲ ਆਪਾਂ ਖੜੇ ਘੁੰਮਾ
ਚੱਲ ਚਾਰ ਮਿੰਟ ਧੋ ਲਈਏ। ਓਏ ਜੋਤੀ ਠੰਡਾ ਪਾ।
ਹਾਂ, ਕਿਉਂ? ਲਓ ਜੀ, ਪਰਨਾਲਾ ਤਾਂ ਹਜੇ ਤੱਕ ਚੱਲੀ ਜਾਂਦਾ, ਚੰਗਾ ਹੀ ਪਾਣੀ ਜਮ੍ਹਾਂ ਹੋਇਆ ਇੱਥੇ। ਤੇ ਮੌਸਮ ਦੇ ਹਿਸਾਬ ਨਾਲ ਜਿਹੜੇ ਆ ਮੀਂਹ ਵੀ ਬਹੁਤ ਜ਼ਰੂਰੀ ਆ। ਹੁਣ ਤਾਂ ਜਲ ਜਲ ਹੋ ਗਿਆ ਸਾਰੇ ਪਾਸੇ, ਪੱਧਰਾ ਹੋ ਗਿਆ ਜ਼ਿਆਦਾ।
ਅੰਕਲ ਵੇ ਇੱਕ ਹੋਰ ਗਾਣਾ ਸੁਣਾ ਦੇ। ਅੰਕਲ ਨੀਲਾ ਜਿਹਾ ਹੋ ਗਿਆ ਭਾਜੀ ਹੁਣ।
ਗਾਣਾ ਸੁਣਾਊ ਕੋਈ ਅੰਕਲ?
ਅੰਕਲ ਫਿਰ ਗਾਣਾ ਸੁਣਾ ਦੇ ਹੁਣ ਇੱਕ।
ਗਾਣਾ ਫਿਰ ਹਿੰਦੀ ਸੁਣਾਉਣਾ, ਕਿਹੜਾ ਪੰਜਾਬੀ ਸੁਣਾਉਣਾ ਹੈਂ? ਚਲੋ ਫਰਸ਼ਾਂ ਵੀ ਧੋ ਗਏ। ਪਾਣੀ ਆ ਪਰਨਾਲਾ ਚੱਲੀ ਜਾਂਦਾ ਹਜੇ ਤੱਕ, ਦੇਖ ਲਾ।
ਹਾਂ,
ਇੰਨਾ ਚੰਗਾ ਖੜਾ ਕੀਤਾ ਆਹ ਤਾਂ ਵੀ ਸਪੈਸ਼ਲ ਬੰਦਾ ਰੱਖਿਆ ਉੱਪਰ ਆ ਨਾ ਇਹਦੇ ਲਈ।
ਗਗਨਦੀਪ ਤਾਂ ਤੂੰ ਵੀ ਬਹੁਤ ਵਧੀਆ ਵਜਾਉਂਦਾ ਭਾਜੀ ਉਹ ਹੈ,
ਆਹ ਜੱਗੂ ਤੋਂ ਵੀ ਮਸ਼ਹੂਰ ਹੋ ਗਈ ਹੈ।
ਬਹੁਤ ਵਧੀਆ ਸੀ।
ਹਾਂ, ਲਓ ਜੀ, ਮੀਂਹ ਅੱਜ ਪੈ ਗਿਆ ਵਧੀਆ, ਮੌਸਮ ਹੁਣ ਬਦਲ ਜਾਊਗਾ ਹੌਲੀ ਹੌਲੀ ਥੋੜ੍ਹਾ ਥੋੜ੍ਹਾ।
ਆਨੰਦ ਆ ਗਿਆ ਜੀ। ਜੋਗੇ ਭਾਈ ਨੇ ਮੀਂਹ ਦਾ ਫਾਇਦਾ ਚੱਕ ਕੇ ਦੁਕਾਨ ਸਾਰੀ ਧੋਤੀ।
ਜੋਗੇ ਨੇ ਜੋਗੇ ਨੇ ਲਾਹਾ ਲੈ ਲਾ, ਸਾਰੀ ਦੁਕਾਨ ਤੇ ਹੋਲੀ ਲਾਓ ਤਾਂ ਨਾ ਪਾਣੀ ਉੱਦਾਂ ਤਾਂ ਮਿਲਦਾ ਨਹੀਂ ਸਾਨੂੰ।
ਉਦਾਂ ਦਾ ਸਾਨੂੰ ਟੂਟੀਆਂ ਲਾ ਕੇ ਹੀ ਨਹੀਂ ਦਿੱਤੀਆਂ ਉਹਨੇ ਮਨਿੰਦਰ ਜੀ ਨੇ।
ਹਾਂ,
ਆਹੋ।
ਜਿਹੜੀ ਆ ਬੀਹੀ ਤਾਂ ਸਾਰੀ ਭਿੱਜ ਗਈ ਐ ਅੱਜ, ਪਾਣੀ ਪਾਣੀ ਹੋ ਗਿਆ ਤਾਂ ਸਾਰੇ ਪਾਸੇ।
ਉਹਨਾਂ ਸਫਾਈ ਕਰਨ ਆਉਂਦਾ ਨਹੀਂ ਨਾਲੀਆਂ ਦੀ, ਇੱਕ ਬਹਾਨੇ ਨਾਲੀ ਸਫਾਈ ਹੋ ਗਈ ਹੈ, ਸਾਰਾ ਕੁਝ ਹਟ ਗਿਆ।
ਹਾਂ ਹਾਂ,
ਆ ਇਹਦਾ ਕਿੰਨਾ ਗੰਦ ਭਰਿਆ ਸੀ ਤੇ ਧੌੜੇ ਰਹੀ ਜਾਂਦਾ।
ਹੌਸਲੇ ਦੀ ਕੋਠੀ ਵੀ ਧੋ ਹੋ ਗਈ।
ਆ ਗੰਦ ਜਿਹਾ ਅੰਦਰ ਭਰ ਗਿਆ ਭਾਜੀ
ਮੈਂ ਕਿਹਾ ਹੌਸਲੇ ਦੀ ਕੋਠੀ ਤੋਂ ਹੋ ਗਈ। ਨਿਕਲ ਗਿਆ ਪਾਣੀ ਹੁਣ ਤਾਂ।
ਹੋ ਗਿਆ ਹੋ ਗਿਆ ਪਾਣੀ ਫਿਲਟਰ ਹੋ ਗਿਆ, ਹੁਣ ਤਾਂ ਨਾਲੀਆਂ ਫਿਲਟਰ ਹੋ ਹੋ ਜਾਂਦੀਆਂ ਵਾ ਜੀ।
ਫੋਟੋ ਬੜੀ ਫੋਟੋ ਬੜੀ ਸੋਹਣੀ ਆਉਂਦੀ ਤੇਰੀ ਤਾਂ।
ਉਹਦਾ ਅੰਦਰ ਹੀ ਸਫਾਈ ਕਰਨ ਲਈ।
ਹੈਂ,
ਹੁਣ ਤਾਂ ਨਾਲੀਆਂ ਫਿਲਟਰ ਹੋ ਗਈਆਂ ਵਾ ਜੀ।
ਹੋਰ ਸਾਰਾ ਕੁਝ ਸਾਫ਼ ਹੋ ਗਿਆ। ਚੱਲ ਚੱਲ ਵਧੀਆ।
ਹਾਂ, ਤਾਂ ਗੱਡੀਆਂ ਤੋਂ ਹੋਣਗੀਆਂ ਸਾਫਾਂ ਨੂੰ ਬਾਲਟੀ ਚੱਕ ਵੜ ਕੇ ਹੁਣ ਪਾਣੀ।
ਉਹ ਗੱਗੂ ਕਿੱਦਾਂ,
ਹਾਂਜੀ, ਨਜ਼ਾਰੇ ਵੱਧ ਗਏ ਨਜ਼ਾਰੇ, ਅੱਜ ਤਸੱਲੀ ਹੋਈ ਆ ਦੇ।
ਕਿਵੇਂ ਆ? ਵਾਤਾ ਮੀਂਹ ਕਿੱਦਾਂ ਹਾਲ ਹੈ? ਪਾਣੀ ਪਾਣੀ ਹੋਇਆ ਪਿਆ। ਚੱਲ ਪਿੰਡ ਦੀ ਗੇੜੀ ਮਾਰ ਲੈਂਦੇ ਫਿਰ ਮੀਂਹ ਦੇ ਵਿੱਚ ਹੌਲੀ ਹੌਲੀ। ਹੈ ਮੀਂਹ ਨੇ ਬੱਤੀ ਵੀ ਖਿੱਚ ਲਈ ਤੇ ਅਸੀਂ ਹੋਗਾ ਵਿਹਲੇ। ਇਹ ਵਿਹਲੇ ਜੋਗਾ ਸਿੰਘ ਨੇ ਮੈਂ ਕਿਹਾ ਲੈਂਦੇ ਨਾਲ ਪਿੰਡ ਦੀ ਗੇੜੀ ਮਾਰ ਕੇ ਆਉਂਦੇ ਆ। ਕਿਆ ਜੋਗਾ ਸਿੰਘ, ਵਧੀਆ ਮੀਂਹ ਪੈ ਗਿਆ ਅੱਜ?
ਹਾਂਜੀ ਜੀ, ਬਹੁਤ ਵਧੀਆ ਮੀਂਹ ਪੈ ਗਿਆ ਭਾਜੀ।
ਹਾਂ,
ਚਲੋ ਪਿੰਡ ਦਾ ਵੀ ਹਾਲ ਲੈਣਾ ਚਾਹੀਦਾ ਸੀ।
ਪਿੰਡ ਦੇ ਵੇਰਵੇ ਦੇਖ ਲੈਂਦੇ ਆ, ਪਿੰਡ ਦੀ ਹਰਿਆਲੀ ਦੇਖ ਲੈਂਦੇ। ਹਟ ਗਿਆ ਮੀਂਹ ਉਹਦਾ ਹੁਣ ਤਾਂ, ਉਹਦਾ ਗਹਿਮੜੇ ਰਹਿ ਗਏ ਹੁਣ ਤਾਂ। ਚੱਲ ਇੱਧਰ ਨੂੰ ਮੋੜਨਾ, ਪਿੰਡ ਦੇ ਵਿੱਚ ਨੂੰ ਜਾਂਦੇ ਆ। ਬਹਾਨੇ ਨਾਲ ਪਿੰਡ ਦੀ ਸੈਰ ਹੋ ਜੂ ਸਾਰੀ। ਇਹ ਆ ਗਈਆਂ ਬੋੜਾਂ ਆਪਣੀਆਂ, ਆਪਣੀ ਬੁੱਲਾ ਗਈ। ਹੁਣ ਹੌਲੀ ਕਰੀਏ, ਪਿੰਡ ਦੇ ਵਿੱਚ ਵੀ ਪਾਣੀ ਆਉਂਦਾ। ਬੱਲੇ ਬੱਲੇ, ਬੜਾ ਹੀ ਆ ਇਹਦਾ।
ਐਤਕੀ ਬਰਸਾਤ ਕੋਈ ਵਧੀਆ ਲੱਗੀ ਨਹੀਂ, ਕਿਤੇ ਝੜੀਆਂ ਲੱਗਦੀਆਂ ਹੁੰਦੀਆਂ ਸੀ, ਝੜੀਆਂ ਤਾਂ ਹੁਣ ਸੁੱਕਣੇ ਵਾਲਾ ਕੰਮ ਹੀ ਹੋ ਗਿਆ ਵੀ ਕਦੀ ਲੱਗੀ ਨਹੀਂ, ਬੜੇ ਸਾਲ ਹੋ ਗਏ ਆ।
ਹੂੰ, ਹੁਣ ਪਰ
ਹੁਣ ਤਾਂ ਇਹ ਆ ਵੀ ਜਿਹੜਾ ਅੱਜ ਵਾਲਾ ਮੀਂਹ ਥੋੜ੍ਹਾ ਜਿਹਾ ਵਧੀਆ ਲੱਗਾ ਆ।
ਆਹ ਮੀਂਹ ਵਧੀਆ ਆ।
ਇੱਧਰਲਾ ਏਰੀਆ ਨੀਵਾਂ ਆ, ਇੱਥੇ ਤਾਂ ਪਾਣੀ ਚੰਗਾ ਵਗਦਾ ਹਜੇ ਵੀ। ਇੱਥੇ ਪਾਣੀ ਪਾਣੀ ਹੋਇਆ ਪਿਆ ਸਾਰੀ। ਆਹ ਰਾੜਿਆਂ ਦੇ ਖੂਹ ਵਾਲਾ ਰਸਤਾ ਹੈ, ਇਹ ਵੀ ਭਰਿਆ ਪਿਆ ਆ। ਆਹ ਜਿਹੜੀ ਸੜਕ ਡੁੱਬੀ ਪਈ ਆ, ਇੱਧਰਲੀ ਵੀ ਇਹ ਵੀ ਚੰਗੀ ਡੁੱਬੀ ਪਈ ਆ। ਆਹ ਤਾਂ ਸੜਕਾਂ ਦੇ ਉੱਪਰ ਦੀ ਪਾਣੀ ਵਹਿ ਰਿਹਾ।
ਬਹੁਤ ਦਿੱਕਤ ਆਉਂਦੀ ਭਾਜੀ।
ਇੱਧਰ ਨੂੰ ਏਰੀਆ ਨੀਵਾਂ ਆ ਨਾ ਇਹ। ਇਹ ਤਾਂ ਇੱਥੋਂ ਫਿਰ ਸਾਰਾ ਪਿੰਡ ਦਾ ਇਕੱਠਾ ਹੋ ਕੇ ਇੱਧਰ ਨੂੰ ਪਾਣੀ ਆਉਂਦਾ ਨਾ।
ਬਹੁਤ ਜ਼ਿਆਦਾ ਆਉਂਦਾ ਪਾਣੀ ਉਧਰ ਤਾਂ ਭਾਜੀ।
ਆਹ ਤਾਂ ਨਹਿਰ ਨਹਿਰ ਬਣੀ ਪਈ ਆ।
ਇਹਦਾ ਪੰਦਰਾਂ ਵੀਹ ਮਿੰਟ ਲੱਗੂਗੇ ਇਹਨੂੰ ਤਾਂ।
ਹੈਂ, ਆਹ ਇਹਦਾ ਮੀਂਹ ਹਟ ਗਿਆ, ਪਤਾ ਬੜਿਆ ਵੀ ਬੜਾ ਤੇਜ਼ ਹੈ। ਦਸਾਂ ਕੁ
ਨਹਿਰਾਂ ਦੇ ਵਿੱਚ ਵੀ ਇੰਨਾ ਕੁ ਹੀ ਹੁੰਦਾ ਪਾਣੀ।
ਹਾਂ, ਦਸਾਂ ਕੁ ਮਿੰਟਾਂ ਦੇ ਵਿੱਚ ਹੀ ਸਾਰਾ ਪਾਣੀ ਚੰਗਾ ਪਾਣੀ ਹੈ।
ਮੀਂਹ ਦਾ ਆਨੰਦ ਮਾਣ ਮੀਂਹ ਦਾ ਆਨੰਦ ਮਾਣਦੇ ਲੋਕੀ।
ਹਾਂ, ਇੱਥੇ ਨੀਵਾਂ ਹੀ ਏਰੀਆ। ਅੱਜ ਮੀਂਹ ਦਾ ਆਨੰਦ ਮਾਰ ਲੈਣਾ ਚਾਹੀਦਾ ਹੈ। ਲਾਂਸ ਨੂੰ ਆਦੇ ਆਦੇ ਕਿੱਦਾਂ ਆ ਗਿਆ ਵਿੱਚ ਦੀ ਕੱਢ ਲਾ ਕੋਈ, ਵਿੱਚ ਦੀ ਕੱਢ ਲਾ ਪਾਣੀ, ਦੇਖ ਲੈਂਦੇ ਮੈਂ ਲੀਕ ਲਾ ਗਿਆ।
ਕੱਢਦੀ।
ਹਟ ਹੁਆ ਇੱਥੇ ਤਾਂ ਹਟ ਗਿਆ ਤਾਂ।
ਘਰ ਤਾਂ ਨਹੀਂ ਪੁੱਛ ਕੇ ਜਾਣਾ ਪਾਣੀ ਆਇਆ ਕਿ ਨਹੀਂ।
ਆਹ ਘਰ ਹੈਗਾ ਸੀ ਪਾਣੀ ਆਇਆ, ਘਟ ਗਿਆ ਹੋਣਾ ਹੁਣ ਤਾਂ, ਉਦੋਂ ਤਾਂ ਚੰਗਾ ਸੀ। ਉਹ ਠੀਕ ਆ।
ਲੈ ਜੀ ਆ
ਰੋਸ਼ੀ ਬੈਠਾ, ਰੋਸ਼ੀ ਰੋਸ਼ੀ ਕਿੱਦਾਂ? ਠੀਕ ਆ।
ਹੁਣ ਕਿੱਧਰ ਜਾਣਾ
ਹਟ ਗਏ ਅੱਠ ਤੋਂ ਪਾਣੀ ਨਿਕਲ ਗਿਆ ਇੱਧਰ ਤੋਂ, ਇੱਧਰ ਦੀ ਕੱਢ ਲਾ, ਬਾਹਰ ਦੀ ਕੱਢ ਲਾ।
ਦੱਸੋ, ਕਿੱਧਰ ਜਾਣਾ?
ਜਗਦੀਪ ਕਲੈਕਸ਼ਨ, ਜਗਦੀਪ ਕਲੈਕਸ਼ਨ ਸੇਠੀ ਦੀ ਹੱਟੀ, ਸੇਠੀ ਦੀ ਹੱਟੀ ਆਉਂਦੀ। ਜੋਗਾ ਤੈਨੂੰ ਰੁੜਕ ਦੀ ਸੈਰ ਕਰਾਤੀ, ਦੇਖ ਲਾ ਅੱਜ।
ਹੂੰ ਆਈ। ਹਾਂਜੀ,
ਬਾਹਰ ਬਾਹਰ ਦੀ ਗੱਲ ਆ, ਦੱਸੋ ਅੱਗੇ ਆਉਂਦਾ ਪਾਣੀ
ਆਹ ਦਿਖਾ ਲਿਆ।
ਯਾਰ, ਇੱਧਰ ਹੀ ਆਉਂਦਾ ਪਾਣੀ, ਇੱਧਰ ਪਾਣੀ
ਆ ਗਿਆ ਨਹੀਂ ਫੇਰ ਆ ਗਿਆ।
ਇੱਧਰ ਵੀ ਚੰਗਾ ਪਾਣੀ ਖੜਾ ਆ।
ਉੱਧਰ ਪਾਣੀ ਤਾਂ ਬਹੁਤ ਆਉਂਦਾ ਨਾ,
ਇਹ ਆ ਪੱਪੀ ਰੌਲਕੀ। ਓ ਹੋ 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 ਹੋ।
ਤੇ ਵਾਧੂ ਆ ਪਾਣੀ ਇੱਧਰ ਵੀ।
ਹਾਂ, ਓ ਓ ਇਹ ਬਾਲਾ ਹੀ ਅੱਛਾ, ਸਿੱਧਾ ਕਰ ਲੈ ਇੱਧਰ।
ਇਹ ਸਿੱਧੇ ਕਰਕੇ ਕੱਢ ਲੈਂਦੇ।
ਹਾਂ ਹਾਂ, ਪਾਣੀ ਇੱਥੇ ਆਇਆ।
ਜ਼ਿਆਦਾ ਪੈ ਗਿਆ,
ਇਹ ਤਾਈਓ ਨਹੀਂ ਪੈਂਦੇ, ਪਾਣੀ ਸਾਂਭਣਾ ਕਿੱਥੇ ਆ ਤੁਸੀਂ ਹੈਂ?
ਇੱਧਰ ਜਾਣਾ
ਇਹ ਵੀ ਪੰਦਰਾਂ ਵੀਹ ਮਿੰਟਾਂ ਦਾ ਜਿਹੜਾ ਪਾਣੀ ਆ, ਮੀਂਹ ਤੇਜ਼ ਪੈਂਦਾ ਆ ਤਾਂ ਉਹਦੇ ਨਾਲ ਸਾਰਾ ਕੁਛ ਜਿਹੜਾ ਪਾਣੀ ਪਾਣੀ ਹੋ ਜਾਂਦਾ।
ਤਾਂ ਨਹੀਂ।
ਚਲੋ ਸਫਾਈ ਹੋ ਗਈ ਸਾਰੇ ਪਾਸੇ ਨਾ।
ਇਹ ਆ ਕੁਦਰਤ।
ਹੂੰ।
ਸ਼ੀਸ਼ਾ ਸਾਫ਼ ਕਰ।
ਕੋਈ ਰੁੜਕਾ ਕਲਾਂ ਦੀ ਨਾਲੇ ਤਾਂ ਹੋ ਕੇ ਸੈਰ, ਨਾਲੇ ਮੀਂਹ ਪਾਣੀ ਦੇਖ ਹੋ ਗਿਆ।
ਕਿਆ ਹਾਲ ਚਾਲ ਲੈ ਲਿਆ ਰੁੜਕੇ ਦਾ।
ਹੈਂ,
ਹਾਲ ਚਾਲ ਦੇਖ ਹੋ ਗਿਆ ਰੁੜਕੇ ਦਾ।
ਰੁੜਕੇ ਦਾ ਹਾਲ ਚਾਲ ਦੇਖ ਹੋ ਗਿਆ। ਮੀਂਹ ਤਾਂ ਲਗਭਗ ਬੰਦ ਹੋ ਗਿਆ, ਕਹਿਣ ਕਹਿਣ ਬਣੀ ਰਹਿ ਗਈ ਹੁਣ ਤਾਂ। ਬਹੁਤ ਆ ਬਾਬੇ ਜੰਜ ਦਾ ਗੇਟ ਆ ਗਿਆ, ਇਹ ਲੱਗ ਪਿਆ ਪੈਣ ਵੀ ਨਾਲ। ਸਿਲੰਡਰ ਵਾਲੀ ਗੱਡੀ ਵੀ ਆ ਗਈ ਆ। ਲਓ ਜੀ, ਸਾਡੇ ਪਿੰਡ ਦੀ ਗੇੜੀ ਹੋ ਗਈ ਪੂਰੀ। ਮੀਂਹ ਫੇਰ ਆ ਗਿਆ ਇੱਕ ਵਾਰੀ। ਪਾਣੀ ਜਿਹੜਾ ਆ ਕਾਫੀ ਤੇਜ਼ ਜਿਹੜਾ ਵਹਿ ਰਿਹਾ ਸੀਗਾ।
ਦਸ ਮਿੰਟ ਚ ਗੇੜੀ ਲੱਗੀ।
ਰੌਲ ਕੇ ਪਾਸੇ ਵਾਲਾ ਪਾਣੀ ਜ਼ਿਆਦਾ ਪੂਰੇ ਪਿੰਡ 'ਚ, ਬਾਕੀ ਤਾਂ ਸਾਰਾ ਠੀਕ ਹੀ ਏਰੀਆ। ਲਓ ਜੀ, ਸਾਡੇ ਆ ਗਿਆ ਟਿਕਾਣੇ, ਦੇਖਦੇ ਆ ਮੈਨੂੰ ਪੈਂਦਾ ਕਿ ਰੁਕਦਾ ਹੁਣ। ਸੋ ਮਹਾਰਾਜ ਨੇ ਬੜੀ ਕਿਰਪਾ ਕੀਤੀ ਅੱਜ ਵੀ ਜਿਹੜਾ ਮੀਂਹ ਦਾ ਅੱਜ ਰੁੜਕੇ ਤੇ ਵੀ ਇਸ ਸੀਜ਼ਨ ਦਾ ਕਹਿ ਦਈਏ ਵੀ ਇਸ ਸਾਲ ਦਾ ਸਾਰਿਆਂ ਨਾਲੋਂ ਵਧੀਆ ਮੀਂਹ ਅੱਜ ਪਿਆ ਆ। ਜੋਤੀ, ਕਿੱਦਾਂ ਰਿਹਾ ਮੀਂਹ ਵੀ ਅੱਜ ਰਾਤ?
ਮੀਂਹ ਬਹੁਤ ਵਧੀਆ, ਧੰਨ ਧੰਨ ਕਰਾਤੀ ਮੀਂਹ ਨੇ, ਆਹ ਦੁਕਾਨਾਂ 'ਤੇ ਪਾਣੀ ਆਉਣ ਲਾਤਾ।
ਹਾਂ, ਜੋਤੀ ਤਾਂ ਜੋਤੀ ਤਾਂ ਦੁਕਾਨ ਦੱਬ ਗਈ,
ਹਾਂ ਵੀ ਜੱਸ ਸਿੰਘ,
ਆਹ ਤਾਂ ਵੀ ਅੰਕਲ ਨੇ ਪਰਨਾਲੇ ਖੋਲ ਖੋਲ ਕੇ ਅੱਜ ਪਾਣੀ ਕੱਢਿਆ।
ਪਾਣੀ ਮੈਂ ਹੀ ਕੱਢਿਆ ਅੰਦਰੋਂ। ਹੈਂ।
ਦਰਸ਼ਨ, ਕਿੱਦਾਂ ਰਿਹਾ ਮੀਂਹ ਅੱਜ ਵੀ? ਲਿਆ ਨਜ਼ਾਰਾ ਮੀਂਹ ਦਾ? ਮੀਂਹ ਦਾ ਲਿਆ ਨਜ਼ਾਰਾ ਮੈਂ ਕਿਹਾ?
ਹਾਂਜੀ ਹਾਂਜੀ ਹਾਂਜੀ।
ਵਧੀਆ ਪਿਆ ਮੀਂਹ,
ਨਹਾ ਵੀ ਲਿਆ, ਨਹਾ ਵੀ ਲਿਆ,
ਗਲਾਸੀ ਵੀ ਹੱਥ 'ਚ ਫੜੀ ਆ।
ਗਲਾਸੀ ਗਲਾਸ ਆ।
ਗਲਾਸੀ ਤਾਂ ਹੱਥ 'ਚ ਹੀ ਰਹਿੰਦੀ ਵੇ।
ਗਲਾਸੀ ਖਾਲੀ ਆ ਨਾ।
ਬਸ ਅੰਕਲ ਸਾਬਣ ਹੀ ਨਹੀਂ ਅੰਕਲ ਨੂੰ ਮਿਲਿਆ, ਬਾਕੀ ਦਾ ਅੰਕਲ ਨੇ ਚੰਗੀ ਤਰ੍ਹਾਂ ਨਹਾ ਲਿਆ।
ਆ ਏਦਾਂ ਕਰਕੇ
ਹੋਰ ਹੋਰ ਹੋਰ। ਸੋ ਅੱਜ ਬਹੁਤ ਵਧੀਆ ਮੀਂਹ ਪਿਆ ਆ ਤੇ ਮਹਾਰਾਜ ਦੇ ਸ਼ੁਕਰਾਨੇ ਆ, ਤੇ ਕਿਉਂਕਿ ਇਸ ਵਾਰ ਜਿਹੜਾ ਆ ਮੀਂਹ ਨਹੀਂ, ਇਸ ਸੀਜ਼ਨ ਦੇ ਵਿੱਚ ਨਹੀਂ ਮੀਂਹ ਪਿਆ ਸੀਗਾ।
ਮੀਂਹ ਵਧੀਆ ਪੈ ਗਿਆ, ਸਹੀ ਆ।
ਸੋ ਅੱਜ ਵਧੀਆ ਮੀਂਹ ਪਿਆ ਹੈਗਾ ਤੇ ਕੋਸ਼ਿਸ਼ ਕੀਤੀ ਆ ਵੀ ਜਿਹੜੇ ਆਪਣੇ ਨਗਰ ਦੇ ਰੁੜਕਾ ਕਲਾਂ ਦੇ ਜਿਹੜੇ ਆਲੇ ਦੁਆਲੇ ਦੀ ਵੀ ਸਾਰੀ ਇਹੀ ਕੋਸ਼ਿਸ਼ ਕਰਕੇ ਉਹ ਜਿਹੜਾ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਕਾਫੀ ਜਿਹੜਾ ਮੀਂਹ ਰੁੜਕੇ ਪਾਸੇ ਜਿਹੜਾ ਖਾਸ ਕਰਕੇ ਬੱਸ ਸਟੈਂਡ ਔਰ ਜਿਹੜਾ ਪਾਕਲਾ ਰੋਡ 'ਤੇ ਆ, ਉੱਥੇ ਕਾਫੀ ਜਿਹੜਾ ਪਾਣੀ ਆ ਉਹ ਜਿਹੜਾ ਉਹ ਕਾਫੀ ਜਿਹੜਾ ਪਾਣੀ ਖੜ੍ਹਾ ਸੀਗਾ। ਬਾਕੀ ਪਿੰਡ ਵਿੱਚ ਤਾਂ ਠੀਕ ਹੈ, ਬਾਕੀ ਪਿੰਡ ਦੇ ਵਿੱਚ ਜਿਹੜਾ ਸਰਾਂ ਵਾਲਾ ਉਹਦੇ ਵਿੱਚ ਵੀ ਕਾਫੀ ਜਿਹੜਾ ਪਾਣੀ ਖੜ੍ਹਾ ਸੀ, ਤੇ ਬਾਕੀ ਤਾਂ ਚਲੋ ਠੀਕ ਹੈ ਆ। ਪਾਣੀ ਪਾਣੀ ਦਾ ਨਿਕਾਸ ਹੈ ਚਲੋ ਪਾਣੀ ਦਾ ਨਿਕਾਸ ਤਾਂ ਚਲੋ ਹੋ ਹੀ ਜਾਣਾ ਹੁੰਦਾ ਹੈ, ਪਰ ਇਹ ਜਿਹੜਾ ਕਾਫੀ ਸਾਲਾਂ ਤੋਂ ਹੈਗਾ ਜਿਹੜਾ ਪਾਣੀ ਇਹਨਾਂ ਥਾਵਾਂ 'ਤੇ ਖੜ੍ਹਦਾ ਹੈਗਾ। ਸੋ ਇੱਕ ਵਾਰ ਫੇਰ ਮਹਾਰਾਜ ਦਾ ਬਹੁਤ ਬਹੁਤ ਸ਼ੁਕਰਾਨੇ ਆ ਵੀ ਇੰਨਾ ਵਧੀਆ ਮੀਂਹ ਪਿਆ ਆ ਅਤੇ ਮੌਸਮ ਹਜੇ ਵੀ ਵਧੀਆ ਆ। ਜ਼ਰੂਰ ਜੇ ਰਾਤ ਨੂੰ ਵੀ ਮੀਂਹ ਪੈ ਜਾਵੇ ਤਾਂ ਹੋਰ ਜ਼ਿਆਦਾ ਵਧੀਆ ਹੋ ਜਾਊਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿਹੜੇ ਵੀ ਚੈਨਲ ਨਾਲ ਜੁੜੇ ਆ ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਅਤੇ YouTube ਦੇ ਨਾਲ ਨਾਲ ਹੁਣ ਆਪਾਂ ਫੇਸਬੁੱਕ 'ਤੇ ਵੀ ਜਿਹੜਾ ਆ Mera Maan Mera Pind ਜਿਹੜਾ ਟੀ ਵੀ ਦੇ ਨਾਂ 'ਤੇ ਪੇਜ ਜਿਹੜਾ ਆ ਉਹ ਬਣਾ ਕੇ ਨਾਲ ਉਹਨਾਂ 'ਤੇ ਵੀ ਵੀਡੀਓ ਸ਼ੇਅਰ ਕਰ ਰਹੇ ਹਾਂ। ਅਤੇ ਜ਼ਰੂਰ ਸਾਰਿਆਂ ਨੂੰ ਇਹ ਵੀ ਬੇਨਤੀ ਕਰਾਂਗੇ ਕਿ ਜ਼ਰੂਰ ਆਪਾਂ ਫੇਸਬੁੱਕ 'ਤੇ ਵੀ ਨਾਲ ਫੋਲੋ ਕਰੀਏ। ਜਿਹੜੇ ਸਾਥੀ YouTube ਦੇ ਨਾਲ ਜੁੜੇ ਹੈਗੇ ਆ, ਜ਼ਰੂਰ ਫੇਸਬੁੱਕ 'ਤੇ ਵੀ ਆਓ ਨਾਲ, ਕਿਉਂਕਿ ਆਪਾਂ ਵੀਡੀਓ ਉੱਥੇ ਵੀ ਸਾਂਝੀ ਕਰ ਰਹੇ ਹਾਂ। ਜਦ ਤੂੰ ਤਾਂ ਨਹੀਂ ਕਹਿਣਾ ਕੁਛ?
ਮੈਂ ਜੀ ਧੰਨਵਾਦ।
ਆਪਣੀ ਮਸ਼ਹੂਰੀ ਕਰਦੇ ਵੀ ਇਹ ਬੰਦਾ ਏਸੀ ਰੈਫਰੀਜਰੇਟਰ ਦਾ ਕੰਮ ਕਰਦਾ
ਆ
ਕੰਮ ਕਰਦਾ ਜੀ।
ਹੈ ਨਾ, ਮੇਰਾ ਗੁਆਂਢੀ ਆ ਅਤੇ ਜ਼ਰੂਰ ਬੰਦੇ ਨੂੰ ਸੇਵਾ ਦਾ ਮੌਕਾ ਦਿਓ।
ਹਾਂਜੀ ਹਾਂਜੀ। ਕੰਮ ਕੁਮ ਕਰਨ ਲਈ ਸੰਪਰਕ ਕਰਿਓ।
ਹਾਂ, ਦਰਸ਼ਨ ਸਾਡਾ ਹੈਗਾ, ਦਰਸ਼ਨ ਤੇਰੀ ਕਾਹਦਾ ਕੰਮ ਹੈ? ਇਹ ਸਟੋ
ਮੇਰਾ ਜੀ ਗੈਸ ਚੁੱਲ੍ਹੇ ਸਿਲੰਡਰ ਦੇ ਰਿਪੇਅਰ ਕਰਨੇ, ਗੈਸ ਗੀਜ਼ਰ ਸਹੀ ਕਰਨੇ।
ਹਾਂ, ਇਹ ਗੈਸ ਗੀਜ਼ਰ ਸਾਰਾ ਕੁਛ ਸੈੱਟ ਕਰਦਾ ਆ ਚੁੱਲ੍ਹਿਆਂ ਦਾ।
ਹਾਂਜੀ, ਆਹੋ ਜੀ।
ਆਹ ਸਾਡਾ ਡਰਾਈਵਰ ਵੀਰ ਆ, ਇਹ ਗੱਡੀ ਦਾ ਲੈ ਕੇ ਜਾਂਦਾ ਗੇੜਾ।
ਹੋਰ ਜੀ।
ਕਿਤੇ ਦਿੱਲੀ ਨੂੰ ਜਾਂਦਾ, ਕਿੱਥੇ ਜਾਂਦਾ?
ਡਰਾਈਵਰੀ ਵੀ ਕਰੀ,
ਬਿਲਕੁਲ ਬਿਲਕੁਲ, ਜਿੱਥੇ ਮਰਜ਼ੀ ਕਹਿਣਗੇ ਉੱਥੇ ਚੱਲ ਜਾਂਗੇ।
ਇਹ ਆਲ ਰਾਊਂਡਰ ਗੇੜੇ ਡਰਾਈਵਰਾਂ ਦੇ।
ਆਲਰਾਊਂਡਰ।
ਸੋ ਜ਼ਰੂਰ ਆਪਣੇ ਜਿਹੜੇ ਸਾਥੀ ਹੈਗੇ ਇਹਨਾਂ ਨੂੰ ਸੇਵਾ ਦਾ ਮੌਕਾ ਦਿਆ ਕਰੀਏ, ਕਿਉਂਕਿ ਤੇ ਆਪਾਂ ਆਪਣੇ ਲੋਕਾਂ ਨੂੰ ਸਾਥ ਦੇਵਾਂਗੇ ਕੰਮ ਕਾਰਾਂ ਦੇ ਵਿੱਚ ਤਾਂ ਜ਼ਰੂਰ ਸਾਰਿਆਂ ਨੂੰ ਉਹਦਾ ਫਾਇਦਾ ਹੋਊ।
ਡਰਾਈਵਰੀ ਵੀ ਕਰੀ ਦੀ ਹੈ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਸਾਥੀ ਨਾਲ ਜੁੜੇ ਸੀਗੇ ਵੀਡੀਓ ਦੇ। ਸੋ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।